ਮੈਂ ਫਿਰ ਤੋਂ ਇੱਕ ਵਾਰੀ ਧੰਨਵਾਦ ਸਿੰਘ ਜੀ ਉਹਨਾਂ ਦਾ ਔਰ ਡੀਐਸਪੀ ਬੇਲਾਪੁਰ ਦਾ ਜੀ ਉਹਨਾਂ ਦਾ ਤੇ ਸਰਪੰਚ।
ਚਵੀ ਵਿਜੇ ਦੀ ਸਾਹਮਣੇ ਮੋਠਾਂ ਵਾਲੀ ਜਿਹੜੀ ਪਈ ਕਬੱਡੀ। ਇਹ ਵਿਜੇ ਕਹਿੰਦੇ ਮੋਠਾਂ ਵਾਲੀ ਸਾਹਮਣੇ ਪਾਉਂਦਾ ਹੈ ਕਬੱਡੀ ਤੇ ਵੇਖਾਂਗੇ ਕੀ ਗੱਲ ਬਣਦੀ ਇਸ ਟਾਈਮ ਸਾਹਮਣੇ। ਬਹੁਤ ਵਧੀਆ ਸਾਹਮਣੇ ਵਿਜੇ ਦੀ ਪਈ।
ਜਿਹੜੇ ਹੈ ਇਹ ਬੱਚਿਆਂ ਦਾ ਬਹੁਤ ਵਧੀਆ ਆਪਾਂ ਇਹਨਾਂ ਦੀ ਸਿਫਤ ਕਰਦੇ ਆ ਜਿਹੜੇ ਖੇਡਾਂ ਨਾਲ ਜੁੜੇ ਆ। ਦੇ ਦਈਏ ਉਧਰ ਸਾਹਿਲ ਵਰਗੇ ਖਿਡਾਰੀ ਜਿਹੜੇ ਜਤਨ ਵਰਗੇ ਆਏ ਹੋਏ ਆ, ਅਸੀਂ ਧੰਨਵਾਦ ਕਰਦੇ ਆ। ਔਰ
ਪੰਜਾਬੀ ਹੈਡਲਾਈਨ ਤੋਂ ਪੁੱਜੇ ਹੋਏ ਨੇ ਦੈਨਿਕ ਸਵੇਰਾ ਤੋਂ ਹਰਪਾਲ ਬਾਈ ਹੁਣਾਂ ਦਾ ਦਿਲੋਂ ਜਿਹੜਾ ਧੰਨਵਾਦ ਹੈ ਜੀ। ਬਹੁਤ ਵਧੀਆ ਕੁਸ਼ਤੀ, ਕੁਸ਼ਤੀ ਬਾਈ ਫਾਲ, ਬਾਈ ਫਾਲ, ਵਾਹ ਵਾਹ। ਆ ਜਾਓ ਵੀ ਸਾਈਡ ਤੇ।
ਤੇ ਤਾਂ ਬੋਲਦਾ, ਇੱਕ ਪਿੰਡ ਨਹੀਂ ਥਾਂ ਥਾਂ ਬੋਲਦਾ, ਕੀਤੀ ਹੋਈ ਮਿਹਨਤ ਤੇ ਤਾਂ ਬੋਲਦਾ।
ਬਾਬੇ ਨੇ ਬਹੁਤ ਹੀ ਕਿਰਪਾ ਕੀਤੀ ਆ, ਹਰ ਇੱਕ ਇਨਸਾਨ ਨੂੰ ਖੁਸ਼ੀਆਂ ਭਰਿਆ ਜੀਵਨ ਦਿੱਤਾ ਵਾ।
ਧੂੜ ਆਓ ਮੇਰੇ ਵੀਰੋ, ਖੁੱਜ ਪੱਟੀ ਹੋਈ ਆ ਹੁਣ ਦੇ ਦੇ ਖੇਡ ਮੈਦਾਨ ਵਿੱਚ। ਜਦ ਤੱਕ ਸੁਨਿਆਂ ਦੀ ਅੱਗ ਮਿਲਦੀ ਨਾ, ਬੰਦਾ ਪਾਪਾਂ ਦੇ ਪਾਲੇ ਤੋਂ ਡਰਦਾ ਰਹੇ ਤਾਂ ਚੰਗਾ ਏ, ਜੇ ਮੁੱਠੀ ਬੰਦ ਰਹੇ। ਰਾਜ ਜੀ ਸਾਬਕਾ ਸਰਪੰਚ ਮੇਜਰ ਸਿੰਘ ਜੀ।
ਪਿੰਡ ਪਾਜੀਆਂ ਨੇੜੇ ਛਿੰਝ ਮੇਲਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਪਾਜੀਆਂ ਨਗਰ ਹਰ ਸਾਲ ਦੀ ਤਰ੍ਹਾਂ ਮੈਂ ਨਗਰ 'ਚ ਮੇਲਾ ਕਰਾਉਂਦੇ ਆ, ਬਹੁਤ ਪੁਰਾਣਾ ਮੇਲਾ। ਅੱਜ ਦੁਨੀਆ ਦੇ ਵਿੱਚ ਬਹੁਤ ਮੇਲੇ ਲੱਗਦੇ ਆ। ਇਹ ਮੇਲਾ ਉਦੋਂ ਤੋਂ ਸ਼ੁਰੂ ਹੈ ਜਦੋਂ ਭਲਵਾਨਾਂ ਨੂੰ ਗੁੜ ਵੰਡ ਕੇ ਸਤਿਕਾਰ ਕੀਤਾ ਜਾਂਦਾ ਸੀਗਾ। ਅੱਜ ਬਾਬੇ ਦੀ ਇੰਨੀ ਕਿਰਪਾ ਵਾ ਕਿ ਪੈਸੇ ਦੇ ਨਾਲ ਜਾਂ ਹੋਰ ਵੀ ਵਸਤੂਆਂ ਦੇ ਨਾਲ ਉਹਨਾਂ ਦਾ ਸਤਿਕਾਰ ਕਰਕੇ ਖੁਸ਼ੀਆਂ ਖੁਸ਼ੀਆਂ ਨਾਲ ਇੱਥੋਂ ਉਹਨਾਂ ਨੂੰ ਵਿਦਿਆ ਕੀਤਾ ਜਾਂਦਾ। ਜੋ ਬੋਲੇ ਸੋ ਨਿਰਭੈ।
ਜਿਹੜੇ ਅੱਜ ਦੇ ਮੇਲੇ 'ਚ ਪਲੇਅਰ ਖਿਡਾਰੀ ਹੈ ਖੇਡਣ ਵਾਸਤੇ ਕਿੱਥੋਂ ਕਿੱਥੋਂ ਆਏ ਆ, ਟੀਮਾਂ ਜਿਹੜੀਆਂ ਆਈਆਂ?
ਇਹ ਸੇਚਾਂ ਤੋਂ ਆ ਜੀ, ਪਿੰਡ ਡਡਵਿੰਡੀ ਤੋਂ ਜੋ ਸੋਚ ਬੱਚੇ ਕਬੱਡੀ ਖੇਡਣ ਵਾਸਤੇ ਆਏ।
ਜੇ ਆਪਾਂ ਇਨਾਮਾਂ ਦੀ ਗੱਲ ਕਰੀਏ ਤਾਂ ਇਨਾਮ ਕੀ ਕੀ ਰੱਖੇ ਗਏ ਨੇ?
ਇਨਾਮ ਜਿਹੜੇ ਆ ਜੀ, ਉਹ ਪੰਚਾਇਤ ਨੇ ਵੱਧ ਤੋਂ ਵੱਧ ਰੱਖਿਆ ਆ ਇਨਾਮ ਹੈ ਜੀ।
ਗੋਪਦਾ ਜੀ। ਮੈਂ ਅਮਰਜੀਤ ਸਿੰਘ ਸਰਪੰਚ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਹੈ। ਇਸ ਵਿੱਚ ਦੂਰੋਂ ਨੇੜੇ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ ਹਨ ਤੇ ਸੰਗਤਾਂ ਦੀਆਂ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ।
ਲੀਗ ਦੇ ਵਿੱਚ ਖੇਡ ਕੇ ਇਹ ਮੁੰਡਾ ਪੂਰਾ ਫਿੱਟ ਹੋ ਗਿਆ। ਇਹਦਾ ਸਾਹਿਲ ਨਾਲ ਹੈ, ਇਹਦਾ ਚੱਕਾ ਪੈਂਦਾ ਔਰ ਚੱਕਾ ਵਾਲੇ ਮੇਰਾ ਵੀ ਪੂਰਾ ਹੋਇਆ, ਪਰ ਸਾਹਮਣੇ ਦੇ ਨਾਲ ਖੇਡ ਮੈਦਾਨ ਵਿੱਚ ਫਰੀਦ ਨੇ ਕੋਸ਼ਿਸ਼ ਕਰਦੀ ਆ।
ਅਸੀਂ ਸਾਲ ਭਰ ਤੋਂ ਇਹ ਮੇਲਾ ਜੋ ਸਾਡੇ ਇਲਾਕੇ ਦਾ ਮੇਲਾ ਵਾ, ਪਿੰਡ ਪਾਜੀਆਂ, ਮੁਰਗਾਪੁਰ, ਕੜਾ, ਲੋਹਾਰ, ਤਿੰਨਾਂ ਚਾਰਾਂ ਪਿੰਡਾਂ ਦਾ ਵਧੀਆ ਮੇਲਾ ਹੁੰਦਾ। ਸਾਲ ਭਰ ਅਸੀਂ ਉਡੀਕਦੇ ਰਹੀਦਾ ਇਹ ਮੇਲਾ ਜਦੋਂ ਆਉਂਦਾ, ਬਹੁਤ ਖੁਸ਼ੀਆਂ ਦੇ ਨਾਲ ਅਸੀਂ ਮਨਾਈਦਾ।
ਅਗਲੀ ਰੇਡ ਫੇਰ ਮੈਦਾਨ ਵਿੱਚ ਤੇ ਦੋ
ਹਰ ਸਾਲ ਇੱਥੇ ਦੂਰੋਂ ਦੂਰੋਂ ਛਿੰਝ ਦੇ ਵਿੱਚ ਪਹਿਲਵਾਨ ਆਉਂਦੇ ਆ, ਆਪਣੇ ਜੌਹਰ ਦਿਖਾਉਂਦੇ ਆ।
ਖੇਡ ਦੀ ਰੇਡ ਇਹ ਮੋਠਾਵਾਲ ਦੀ ਧਰਤੀ ਦਾ ਸ਼ੁਰਾ ਤੇ ਨਾਲ ਹੋਣਾ ਸਾਹਮਣੇ ਤੇ ਚਾਰ ਜਿਹੜੇ ਚਾਰ ਦਾ ਚਾਰ ਤੇ ਅੱਜ ਥੋੜਾ ਵੀ ਪਾਣੀ ਕਬੱਡੀ ਕਬੱਡੀਆਂ ਕਬੱਡੀਆਂ ਨੂੰ ਚੜ੍ਹ ਚੜ੍ਹ ਕੇ ਰੋਜ਼ ਦਾ ਜ਼ਮਾਨਾ ਅੱਜ ਫੜ ਫੜ ਕੇ ਰਾਜਾ ਖੇਡਾਂ ਦੇ ਨਾਲੇ ਰੱਖ ਰੱਖਦੀ ਉਹ ਬਤਾ ਜੀ ਉਹਦੇ ਪਾਜੀਆਂ ਦੇ ਕਬੱਡੀ ਕੱਪ ਦੀ ਅੱਜ ਤੋਂ ਬੱਬਲ ਸਿੰਘ ਬਹੁਤ ਵਧੀਆ ਕੋਸ਼ਿਸ਼ ਆਉਣ ਦੇ ਲਈ ਨੰਬਰ ਜਿਹੜਾ ਆਪਣੀ ਟੀਮ ਦੇ ਜ਼ਰੂਰ ਹੋਗਾ ਵਧੀਆ ਬੱਬਲ ਅਗਲੀ ਰੇਡ ਤੇ ਤੋਂ ਜੱਸੀ ਚੱਕਾ ਵਾਲਾ ਰੇਡ ਕਰਨਾ ਇਹ ਪਾਸੇ ਕਹਿੰਦੇ ਔਰ ਜਦੋਂ ਦਾ ਹੋਇਆ ਮੋਠਾਵਾਲ ਦੀ ਧਰਤੀ ਦਾ ਨਾਲ ਪ੍ਰੀਤ ਦਾ ਹੋਇਆ, ਪਰ ਖੇਡ ਮੈਦਾਨ ਵਿੱਚ ਹੋਈ ਨਾਲ
ਇਸ ਵਾਸਤੇ ਇਹ ਕੁਛ ਲੈ ਕੇ ਜਾਈਦਾ ਹੈ ਕਿ ਨਸ਼ਿਆਂ ਤੋਂ ਕਿਵੇਂ ਦੂਰ ਰਹਿਣਾ ਵਾ। ਆ ਗਰਾਊਂਡਾਂ ਵਿੱਚ ਅੱਜ ਹੁਣ ਪਹਿਲਾਂ ਪਾਉਂਦੇ ਗੱਭਰੂ ਜਿਹੜੇ ਖੇਡਦੇ ਆ, ਮਨ ਦੇਖ ਬਹੁਤ ਖੁਸ਼ੀ ਹੁੰਦੀ ਆ। ਇਹ ਮੇਲਾ ਜਿਹੜੇ ਮੇਰੇ ਜੰਮਣ ਤੋਂ ਬਹੁਤ ਦੇਰ ਪਹਿਲਾਂ ਚੱਲਦਾ। ਇੱਥੇ ਜੋਗਾ ਸਿੰਘ ਜੋਗੀ ਵਰਗੇ ਕਵੀਸ਼ਰ, ਅਮਰ ਸਿੰਘ ਸ਼ੌਂਕੀ ਵਰਗੇ ਕਵੀਸ਼ਰ ਵੀ ਇੱਥੇ ਹਾਜ਼ਰੀਆਂ ਭਰਦੇ ਰਹੇ ਆ। ਉਸ ਤੋਂ ਬਾਅਦ ਵਿੱਚ ਬਹੁਤ ਵੱਡੇ ਵੱਡੇ ਗਾਇਕ ਜਿੱਦਾਂ ਜਸਵਿੰਦਰ ਆਪਣਾ ਸੁਖਵਿੰਦਰ ਸੁੱਖੀ ਹੋਇਆ, ਸੁਖਵਿੰਦਰ ਸਿੱਟੀ ਹੋਈ, ਇੱਥੇ ਨਰਿੰਦਰ ਬੀਬਾ ਜੀ ਵੀ ਆਏ, ਨਰਿੰਦਰ ਬੀਬਾ ਜੀ ਵੀ ਇੱਥੇ ਆਏ ਆ। ਹੋਰ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਇੱਥੇ ਅਖਾੜੇ ਲੱਗਦੇ ਰਹੇ ਆ ਤੇ ਬਹੁਤ ਇਲਾਕਾ ਬਹੁਤ ਵੱਡਾ ਭੱਬਾ ਭਾਰ ਹੋ ਕੇ ਮੇਲਾ ਕਰਵਾਉਂਦਾ ਵਾ। ਅਸੀਂ ਤਾਂ ਇਹੀ ਕੁਛ ਲੈ ਕੇ ਜਾਈਦਾ, ਨਸ਼ਿਆਂ ਤੋਂ ਦੂਰ ਰਹੀਏ ਤੇ ਵੱਡੇ ਵੱਡੇ ਮੇਲੇ ਹੋਰ ਵੀ ਅਸੀਂ ਵੱਧ ਤੋਂ ਵੱਧ ਅਸੀਂ ਸਹਿਯੋਗ ਕਰ ਸਕੀਏ।
ਅੱਜ ਭਾਟੀਆ ਦੇ
ਇਹ ਸਭ ਤੋਂ ਵੱਡੀ।
ਜਿੰਦੂ ਰਾਜੇਵਾਲ, ਗੌਰਵ ਆਰਸੀਐਫ, ਇਹ ਵੀ ਨਾਲ ਹੀ ਭਲਵਾਨ ਜੀ ਤਿਆਰੀ ਕਰ ਰੱਖੋ ਜੀ।
ਅਸੀਂ ਆਈਆਂ ਹੋਈਆਂ ਸ਼ਖਸੀਅਤਾਂ ਦਾ।